ਪੂਰੀ ਸੰਭਾਵਨਾ ਹੈ ਕਿ ਭਾਰਤੀ ਇਤਿਹਾਸ ਵਿੱਚ ਸਭ ਤੋਂ ਮਸ਼ਹੂਰ ਕਹਾਣੀ ਭਗਵਾਨ ਕ੍ਰਿਸ਼ਨ ਅਤੇ ਦ੍ਰੌਪਦੀ, ਪੰਜ ਪਾਂਡਵਾਂ ਦੀ ਪਤਨੀ ਦੀ ਹੈ। ਕਹਾਣੀ ਇਹ ਹੈ ਕਿ ਮਕਰ ਸੰਕ੍ਰਾਂਤੀ 'ਤੇ ਕ੍ਰਿਸ਼ਨ ਜੀ ਨੇ ਗੰਨੇ ਨੂੰ ਸੰਭਾਲਦੇ ਸਮੇਂ ਆਪਣੀ ਛੋਟੀ ਉਂਗਲੀ ਕੱਟ ਲਈ। ਉਸ ਦੀ ਰਾਣੀ ਰੁਕਮਣੀ ਨੇ ਤੁਰੰਤ ਇੱਕ ਅਧਿਕਾਰੀ ਨੂੰ ਪੱਟੀਆਂ ਲਿਆਉਣ ਲਈ ਭੇਜਿਆ। ਇਸ ਦੌਰਾਨ ਦ੍ਰੌਪਦੀ, ਜੋ ਸਾਰੀ ਘਟਨਾ ਦੇਖ ਰਹੀ ਸੀ, ਆਪਣੀ ਸਾੜੀ ਦਾ ਥੋੜ੍ਹਾ ਜਿਹਾ ਹਿੱਸਾ ਕੱਟ ਦਿੱਤਾ ਅਤੇ ਖੂਨ ਵਗਣ ਤੋਂ ਰੋਕਣ ਲਈ ਸ਼੍ਰੀ ਕ੍ਰਿਸ਼ਨ ਜੀ ਦੀ ਉਂਗਲੀ ਨੂੰ ਇਸ ਨਾਲ ਬੰਨ੍ਹ ਦਿੱਤਾ। ਬਦਲੇ ਵਿੱਚ ਕ੍ਰਿਸ਼ਨ ਜੀ ਨੇ ਲੋੜ ਪੈਣ 'ਤੇ ਉਸ ਦੀ ਮਦਦ ਕਰਨ ਦਾ ਦਾਅਵਾ ਕੀਤਾ। ਇਹੀ ਕਹਾਣੀ ਹੈ ਜੋ ਦ੍ਰੌਪਦੀ ਦੇ ਬੇਰਹਿਮੀ ਕੱਪੜੇ ਉਤਾਰਨ ਦੌਰਾਨ ਕ੍ਰਿਸ਼ਨ ਜੀ ਦੁਆਰਾ ਦਿੱਤੀ ਗਈ ਮਦਦ ਦੇ ਪਿੱਛੇ ਹੈ। ਕ੍ਰਿਸ਼ਨ ਜੀ ਨੇ ਆ ਕੇ ਉਸ ਦੀ ਸਾੜੀ ਨੂੰ ਕਦੇ ਨਾ ਖਤਮ ਹੋਣ ਵਾਲਾ ਬਣਾਇਆ। ਜਦੋਂ ਉਸ ਨੂੰ ਸਭ ਤੋਂ ਵੱਧ ਲੋੜ ਸੀ ਤਾਂ ਉਸ ਨੂੰ ਸੁਰੱਖਿਆ ਦੇ ਕੇ ਸ਼ਰਮਿੰਦਗੀ ਤੋਂ ਬਚਾਇਆ। ਰੱਖੜੀ ਦੇ ਇਤਿਹਾਸ ਦਾ ਇੱਕ ਹੋਰ ਮਸ਼ਹੂਰ ਸੰਸਕਰਣ ਰਾਣੀ ਕਰਨਾਵਤੀ ਅਤੇ ਸਮਰਾਟ ਹੁਮਾਯੂੰ ਦਾ ਹੈ। ਕਰਨਾਵਤੀ ਆਪਣੇ ਪਤੀ ਰਾਣਾ ਸਾਂਗਾ ਦੀ ਮੌਤ ਤੋਂ ਬਾਅਦ ਮੇਵਾੜ ਦੀ ਅਧਿਕਾਰੀ ਸੀ। ਉਸਨੇ ਆਪਣੇ ਵੱਡੇ ਪੁੱਤਰ ਵਿਕਰਮਜੀਤ ਦੇ ਨਾਮ 'ਤੇ ਰਾਜ ਕੀਤਾ। ਗੁਜਰਾਤ ਦੇ ਬਹਾਦਰ ਸ਼ਾਹ ਨੇ ਦੂਜੀ ਵਾਰ ਮੇਵਾੜ 'ਤੇ ਹਮਲਾ ਕੀਤਾ। ਉਸਨੇ ਪਹਿਲਾਂ ਵਿਕਰਮਜੀਤ ਨੂੰ ਹਰਾਇਆ ਸੀ। ਰਾਣੀ ਨੇ ਹੋਰ ਰਾਜਾਂ ਤੋਂ ਸਹਾਇਤਾ ਦੀ ਭਾਲ ਸ਼ੁਰੂ ਕਰ ਦਿੱਤੀ। ਸ਼ੁਰੂ ਵਿੱਚ ਡਰਦੇ ਹੋਏ ਅਹਿਲਕਾਰ ਅੰਤ ਵਿੱਚ ਸ਼ਾਹ ਦਾ ਮੁਕਾਬਲਾ ਕਰਨ ਲਈ ਸਹਿਮਤ ਹੋ ਗਏ। ਇਸ ਦੌਰਾਨ ਕਰਨਾਵਤੀ ਨੇ ਵੀ ਮਦਦ ਲਈ ਹੁਮਾਯੂੰ ਨੂੰ ਲਿਖਿਆ। ਉਸਨੇ ਉਸ ਨੂੰ ਰੱਖੜੀ ਭੇਜੀ ਅਤੇ ਸੁਰੱਖਿਆ ਦੀ ਮੰਗ ਕੀਤੀ। ਹੈਰਾਨੀ ਦੀ ਗੱਲ ਇਹ ਹੈ, ਹੁਮਾਯੂੰ ਦੇ ਪਿਤਾ ਬਾਬਰ ਨੇ ਰਾਣਾ ਸਾਂਗਾ ਨੂੰ ਹਰਾ ਦਿੱਤਾ ਸੀ, ਜਦੋਂ ਉਸਨੇ 1527 ਵਿੱਚ ਉਸ ਦੇ ਵਿਰੁੱਧ ਰਾਜਪੂਤ ਫੌਜਾਂ ਦੇ ਏਕੀਕਰਨ ਦੀ ਅਗਵਾਈ ਕੀਤੀ ਸੀ। ਮੁਗਲ ਸਮਰਾਟ ਇੱਕ ਹੋਰ ਫੌਜੀ ਮੁਹਿੰਮ ਦੇ ਵਿਚਕਾਰ ਸੀ, ਜਦੋਂ ਉਸ ਨੂੰ ਮਦਦ ਲਈ ਬੁਲਾਵਾ ਮਿਲਿਆ। ਇਸ ਨੂੰ ਛੱਡ ਕੇ ਉਸਨੇ ਆਪਣਾ ਧਿਆਨ ਮੇਵਾੜ ਵੱਲ ਮੋੜਿਆ। ਬਦਕਿਸਮਤੀ ਨਾਲ ਉਹ ਕਦੇ ਵੀ ਸਮੇਂ ਸਿਰ ਨਹੀਂ ਪਹੁੰਚਿਆ, ਕਿਉਂਕਿ ਚਿਤੌੜ ਵਿੱਚ ਰਾਜਪੂਤ ਫੌਜ ਹਾਰ ਗਈ ਸੀ। ਪਰ ਰਾਣੀ ਨੇ ਬਹਾਦਰ ਸ਼ਾਹ ਦੇ ਹੱਥਾਂ ਵਿੱਚ ਪੈਣ ਦੀ ਬੇਇੱਜ਼ਤੀ ਤੋਂ ਬਚਣ ਲਈ ਪਹਿਲਾਂ ਹੀ ਆਪਣੇ ਆਪ ਨੂੰ ਅੱਗ ਲਗਾ ਲਈ ਸੀ। ਹਾਲਾਂਕਿ ਸ਼ਾਹ ਹੋਰ ਅੱਗੇ ਨਹੀਂ ਜਾ ਸਕੇ ਅਤੇ ਉਸ ਨੂੰ ਚਿਤੌੜ ਤੋਂ ਮੂੰਹ ਮੋੜਨਾ ਪਿਆ, ਕਿਉਂਕਿ ਮੁਗਲ ਫੌਜ ਬਲ ਜਲਦੀ ਹੀ ਆ ਗਏ। ਫਿਰ ਹੁਮਾਯੂੰ ਨੇ ਕਰਨਾਵਤੀ ਦੇ ਪੁੱਤਰ ਵਿਕਰਮਜੀਤ ਨੂੰ ਰਾਜ ਵਾਪਸ ਕਰ ਦਿੱਤਾ। ਇੱਕ ਹੋਰ ਕਥਾ ਦੇ ਅਨੁਸਾਰ ਰੱਖੜੀ ਦੀ ਰਸਮ ਮੌਤ ਦੇ ਦੇਵਤਾ ਯਮ ਅਤੇ ਭਾਰਤ ਵਿੱਚ ਵਗਦੀ ਨਦੀ ਯਮੁਨਾ ਦੁਆਰਾ ਕੀਤੀ ਗਈ ਸੀ। ਕਹਾਣੀ ਇਹ ਹੈ ਕਿ ਜਦੋਂ ਯਮੁਨਾ ਨੇ ਯਮ ਨੂੰ ਰੱਖੜੀ ਬੰਨ੍ਹੀ ਤਾਂ ਮੌਤ ਦੇ ਦੇਵਤਾ ਨੇ ਉਸ ਨੂੰ ਅਮਰਤਾ ਪ੍ਰਦਾਨ ਕੀਤੀ ਅਤੇ ਉਹ ਇਸ ਤੋਂ ਇੰਨਾ ਪ੍ਰਭਾਵਿਤ ਹੋਇਆ ਕਿ ਉਸ ਨੇ ਐਲਾਨ ਕੀਤਾ ਕਿ ਕੋਈ ਵੀ ਭਰਾ ਜਿਸ ਨੇ ਰੱਖੜੀ ਬੰਨ੍ਹੀ ਹੈ ਅਤੇ ਆਪਣੀ ਭੈਣ ਦੀ ਰੱਖਿਆ ਕਰਨ ਦੀ ਪੇਸ਼ਕਸ਼ ਕੀਤੀ ਹੈ, ਉਹ ਵੀ ਅਮਰ ਹੋ ਜਾਵੇਗਾ।
ਰੱਖੜੀ ਦੇ ਤਿਉਹਾਰ ਦਾ ਇਹ ਰੂਪ ਸੰਤੋਸ਼ੀ ਮਾਂ ਦੇ ਜਨਮ ਦਾ ਇੱਕ ਰੂਪ ਹੈ, ਜਿਸ ਨੂੰ ਫਿਲਮ ਜੈ ਸੰਤੋਸ਼ੀ ਮਾਂ ਦੁਆਰਾ ਪ੍ਰਸਿੱਧ ਕੀਤਾ ਗਿਆ ਹੈ। ਇੱਕ ਸ਼ੁਭ ਦਿਨ ਭਗਵਾਨ ਗਣੇਸ਼ ਜੀ ਦੀ ਭੈਣ ਮਨਸਾ ਉਹਨਾਂ ਨੂੰ ਰੱਖੜੀ ਬੰਨ੍ਹਣ ਲਈ ਮਿਲਣ ਆਉਂਦੀ ਹੈ। ਇਹ ਦੇਖ ਕੇ ਗਣੇਸ਼ ਜੀ ਦੇ ਪੁੱਤਰ ਇੱਕ ਭੈਣ ਪ੍ਰਾਪਤ ਕਰਨ ਲਈ ਜਿੱਦ ਕਰਨ ਲੱਗ ਪੈਂਦੇ ਹਨ। ਉਹਨਾਂ ਦੀਆਂ ਮੰਗਾਂ ਨੂੰ ਮੰਨਦੇ ਹੋਏ ਗਣੇਸ਼ ਜੀ ਆਪਣੀਆਂ ਪਤਨੀਆਂ ਰਿੱਧੀ ਅਤੇ ਸਿੱਧੀ ਤੋਂ ਨਿਕਲੀਆਂ ਬ੍ਰਹਮ ਲਾਟਾਂ ਤੋਂ ਦੇਵੀ ਸੰਤੋਸ਼ੀ ਮਾਂ ਦੀ ਸਿਰਜਣਾ ਕਰਦੇ ਹਨ। ਇੱਕ ਹੋਰ ਦੰਤਕਥਾ ਇਹ ਹੈ ਕਿ ਜਦੋਂ ਸਿਕੰਦਰ ਮਹਾਨ ਨੇ 326 ਈਸਵੀ ਪੂਰਵ ਵਿੱਚ ਭਾਰਤ ਉੱਤੇ ਹਮਲਾ ਕੀਤਾ ਤਾਂ ਉਸ ਦੀ ਪਤਨੀ ਰੁਕਸਾਨਾ ਨੇ ਪੋਰਸ ਨੂੰ ਇੱਕ ਪਵਿੱਤਰ ਧਾਗਾ ਭੇਜਿਆ ਅਤੇ ਉਸ ਨੂੰ ਜੰਗ ਦੇ ਮੈਦਾਨ ਵਿੱਚ ਉਸ ਦੇ ਪਤੀ ਨੂੰ ਨੁਕਸਾਨ ਨਾ ਪਹੁੰਚਾਉਣ ਲਈ ਕਿਹਾ। ਬੇਨਤੀ ਦਾ ਸਨਮਾਨ ਕਰਦੇ ਹੋਏ, ਜਦੋਂ ਉਹ ਸਿਕੰਦਰ ਦਾ ਸਾਹਮਣਾ ਕਰਦਾ ਹੈ ਤਾਂ ਉਹ ਉਸ ਨੂੰ ਮਾਰਨ ਤੋਂ ਇਨਕਾਰ ਕਰ ਦਿੰਦਾ ਹੈ। ਅੰਤ ਵਿੱਚ ਪੋਰਸ ਹਾਈਡਸਪੇਸ ਨਦੀ ਦੀ ਲੜਾਈ ਹਾਰ ਗਿਆ, ਪਰ ਸਿਕੰਦਰ ਦਾ ਸਤਿਕਾਰ ਅਤੇ ਸਨਮਾਨ ਪ੍ਰਾਪਤ ਕਰ ਗਿਆ। ਅੰਤ ਵਿੱਚ ਉਸ ਦੀ ਮੌਤ ਤੋਂ ਬਾਅਦ ਪੋਰਸ ਇੱਕ ਬਹੁਤ ਹੀ ਵਫ਼ਾਦਾਰ ਮੈਸੇਡੋਨੀਅਨ ਸ਼ਾਸਕ ਬਣ ਗਿਆ। ਇੱਕ ਵਾਅਦੇ ਦੇ ਹਿੱਸੇ ਵਜੋਂ ਭਗਵਾਨ ਵਿਸ਼ਨੂੰ ਜੀ ਆਪਣੇ ਭਗਤ ਅਤੇ ਦੈਤ ਰਾਜਾ ਬਾਲੀ ਦੀ ਰੱਖਿਆ ਕਰ ਰਹੇ ਸਨ। ਆਪਣੇ ਆਪ ਨੂੰ ਉਹ ਉਹਨਾਂ ਦੇ ਦਰਬਾਨ ਦੇ ਰੂਪ ਵਿੱਚ ਦਿਖਾਉਂਦੇ ਸਨ। ਵਿਸ਼ਨੂੰ ਜੀ ਦੇ ਨਿਵਾਸ ਸਥਾਨ ਵੈਕੁੰਠ ਵਿੱਚ ਵਾਪਸ ਉਹਨਾਂ ਦੀ ਪਤਨੀ ਲਕਸ਼ਮੀ ਦੇਵੀ ਜੀ ਉਹਨਾਂ ਨੂੰ ਯਾਦ ਕਰ ਰਹੇ ਸਨ। ਆਪਣੇ ਪਤੀ ਦੇ ਦੂਰ ਰਹਿਣ ਤੋਂ ਬਾਅਦ ਉਹ ਰਹਿਣ ਲਈ ਪਨਾਹ ਲੈਣ ਵਾਲੀ ਔਰਤ ਦਾ ਭੇਸ ਧਾਰਨ ਕਰਕੇ ਉਹ ਬਾਲੀ ਕੋਲ ਪਹੁੰਚਦੇ ਹਨ। ਉਦਾਰ ਰਾਜਾ ਔਰਤ ਲਈ ਆਪਣੇ ਮਹਿਲਾਂ ਦੇ ਦਰਵਾਜ਼ੇ ਖੋਲ੍ਹਦਾ ਹੈ। ਜਿਵੇਂ ਹੀ ਦੌਲਤ ਅਤੇ ਖੁਸ਼ਹਾਲੀ ਦੀ ਦੇਵੀ ਲਕਸ਼ਮੀ ਘਰ ਵਿੱਚ ਪ੍ਰਵੇਸ਼ ਕਰਦੇ ਹਨ, ਬਾਲੀ ਖੁਸ਼ਹਾਲ ਹੋਣਾ ਸ਼ੁਰੂ ਹੋ ਜਾਂਦਾ ਹੈ। ਸਰਵਨ ਦੇ ਪਵਿੱਤਰ ਮਹੀਨੇ ਦੀ ਪੂਰਨਮਾਸ਼ੀ ਵਾਲੇ ਦਿਨ ਲਕਸ਼ਮੀ ਜੀ ਬਾਲੀ ਦੇ ਗੁੱਟ 'ਤੇ ਰੰਗੀਨ ਸੂਤੀ ਦਾ ਧਾਗਾ ਬੰਨ੍ਹਦੇ ਹਨ ਅਤੇ ਸੁਰੱਖਿਆ ਅਤੇ ਖੁਸ਼ੀ ਦੀ ਕਾਮਨਾ ਕਰਦੇ ਹਨ। ਬਾਲੀ ਉਹਨਾਂ ਨੂੰ ਪੁੱਛਦਾ ਹੈ ਕਿ ਉਹ ਕੀ ਚਾਹੁੰਦੇ ਹਨ ਤੇ ਉਹਨਾਂ ਨੂੰ ਪੂਰਾ ਕਰਨ ਦਾ ਵਾਅਦਾ ਕਰਦਾ ਹੈ। ਲਕਸ਼ਮੀ ਜੀ ਬਸ ਦਰਬਾਨ ਵੱਲ ਇਸ਼ਾਰਾ ਕਰਦੇ ਹਨ, ਜੋ ਹੁਣ ਉਸ ਦੀ ਅਸਲ ਪਛਾਣ ਪ੍ਰਗਟ ਕਰਦਾ ਹੈ। ਦੇਵੀ ਵੀ ਇਸੇ ਤਰ੍ਹਾਂ ਕਰਦੇ ਹਨ। ਬਾਲੀ ਆਪਣਾ ਵਾਅਦਾ ਪੂਰਾ ਕਰਦਾ ਹੈ, ਕਿਉਂਕਿ ਉਹ ਵਿਸ਼ਨੂੰ ਜੀ ਨੂੰ ਉਹਨਾਂ ਨੂੰ ਪਤਨੀ ਨਾਲ ਉਸ ਦੇ ਘਰ ਵਾਪਸ ਆਉਣ ਲਈ ਬੇਨਤੀ ਕਰਦਾ ਹੈ। ਬਦਲੇ ਵਿੱਚ ਵਿਸ਼ਨੂੰ ਜੀ ਹਰ ਸਾਲ 4 ਮਹੀਨੇ ਬਾਲੀ ਦੇ ਨਾਲ ਰਹਿਣ ਅਤੇ ਵਾਪਸ ਆਉਣ ਦਾ ਵਾਅਦਾ ਕਰਦੇ ਹਨ।